ਮੈਨੂੰ ਆਪ ਨਹੀਂ ਸਮਝ ਆਇਆ, ਮੈਨੂੰ ਫੋਨ ਆਂਦਾ ਵਾ ਇੱਕ, ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ ਰਿਪੋਰਟਰ ਫੋਨ ਕਰ ਰਿਹਾ ਕਿ ਪੁਲਿਸ ਫੋਨ ਕਰ ਰਹੀ ਆ। ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛਿਆ, ਕਹਿੰਦੇ ਅਸੀਂ ਰਿਪੋਰਟਰ ਬੋਲ ਰਹੇ ਹਾਂ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ। ਤੇ ਮੈਨੂੰ ਇੱਕਦਮ ਲੱਗਿਆ, ਮੈਂ ਕਿਹਾ ਕੌਣ ਹੋ ਸਕਦੀ ਹੈ ਬੋਲਣ ਵਾਲੀ, ਹੈ ਨਾ? ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ, ਹੈ ਨਾ? ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਣਗੀਆਂ। ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਆ ਮੈਂ, ਠੀਕ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ, ਪਛਾਣੋ। ਉਹ ਪਛਾਣਨ ਦੀ ਬਜਾਏ ਕੁਛ ਉਹਨਾਂ ਨੂੰ, ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ, ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ।
ਇਹ ਗਲਤ ਹੋਇਆ ਜੀ ਜੇ ਉਹਨਾਂ 'ਤੇ ਪਰਚਾ ਦਰਜ ਹੋ ਗਿਆ, ਕਿਉਂਕਿ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ, ਗਲਤ ਹੈ। 10 ਸੈਕਿੰਡ ਦੀ ਵੀਡੀਓ 'ਚ ਕੁਛ ਨਹੀਂ ਪਤਾ ਲੱਗਦਾ। ਉੱਥੇ ਜਿਹੜੇ ਪੈਲੇਸ 'ਚ ਫੰਕਸ਼ਨ ਸੀ, ਉੱਥੇ ਕੈਮਰਾਜ਼ ਲੱਗੇ ਹੋਏ ਆ, ਉਹ ਕੈਮਰਾਜ਼ ਦੀ ਵੀਡੀਓ ਕਢਾਓ। ਸੁਣਨ 'ਚ ਆਇਆ, ਮੈਂ ਉੱਥੇ ਔਨ the spot ਉੱਥੇ ਪ੍ਰੈਜ਼ੈਂਟ ਨਹੀਂ ਸੀਗੀ, ਕਿ ਉਹਨੇ ਮਾਈਕ 'ਚ ਪਹਿਲੇ ਆਡੀਅੰਸ ਨੂੰ ਬਹੁਤ ਕੁਛ ਬੋਲਿਆ ਹੈ, ਠੀਕ ਹੈ। ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ, ਇੱਕ ਪਾਸੇ ਹੈ, ਲੇਕਿਨ ਕਦੇ ਵੀ ਕੁੜੀ ਦਾ ਸਟੇਜ 'ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ, ਕਿਉਂਕਿ ਅਸੀਂ ਉਸ ਟਾਈਮ 20-25 ਮੈਂਬਰ ਹਾਂ, ਉਹ ਪੂਰੀ ਬਰਾਤ ਹੈ, ਹੈ ਨਾ। ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕਿਹਾ ਭੈਣੇ ਤੂੰ ਚਲੀ ਜਾ, ਪੇਮੈਂਟ ਵੀ ਦੇ ਤੀ ਉਹਨਾਂ ਦੇ ਹੱਥ, ਅਤੇ ਗਲਤ ਹੋਇਆ। ਗਾਲੀ ਗਲੋਚ ਦਾ ਮਤਲਬ ਨਹੀਂ ਸੀ। ਲਾਡੀ ਗਿੱਲ ਭਾਜੀ ਉਹਨੂੰ ਬਚਾ ਵੀ ਰਹੇ ਕਿ ਤੂੰ ਛੱਡ, ਲੜਾਈ ਨਹੀਂ ਕਰਨੀ। ਫਿਰ ਇੱਕ ਇੰਟਰਵਿਊ 'ਚ ਉਹ ਕਹਿ ਰਹੀ ਹੈ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ, ਹੈ ਨਾ। ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਏ ਜੀ, 200, 250, 1000 ਬੰਦਾ ਵੀ ਬਰਾਤ 'ਚ ਹੁੰਦਾ ਅਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ। ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੱਦਾਂ ਇਕੱਲੇ ਬਚ ਕੇ ਆ ਜਾਂਗੇ ਜੀ ਉੱਥੋਂ? ਤੁਸੀਂ ਵੀ ਸਮਝਦਾਰ ਹੋ।
ਮੈਡਮ, ਜਿਵੇਂ ਕਿ ਵਿਆਹ ਹੁੰਦਾ, ਲੱਖਾਂ ਰੁਪਏ ਲਾਉਂਦੇ ਨੇ, ਪਾਰਟੀ ਲਾਉਂਦੇ, ਤੁਹਾਡੀ ਬਹੁਤ ਮਿਹਨਤ ਲੱਗਦੀ ਹੈ, ਪੈਸੇ ਲੱਗਦੇ ਨੇ। ਇੱਕ ਗੱਲ ਛੋਟੀ ਗਲਤੀ ਕਰਕੇ ਕਹਿ ਲਈਏ, ਹੁਣ ਤੁਸੀਂ ਦੱਸ ਰਹੇ ਵੀ ਗਲਤੀ ਹੈ, ਵੀ ਜੋ ਵੀ ਵੀਡੀਓ ਆਇਆ ਝੂਠ ਸਾਹਮਣੇ ਆਇਆ, ਕਿ ਲੋਕ ਇਸ ਵਾਰ ਡਰ ਦੇ ਵਿੱਚ ਆ ਜਾਂਦੇ ਨੇ ਵੀ ਅਸੀਂ ਇਹ ਜਿਹੇ ਪ੍ਰੋਗਰਾਮ ਕਰਾਉਣਾ ਨਹੀਂ ਚਾਹੀਦੇ, ਵੀ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ, ਫੰਕਸ਼ਨ ਖਰਾਬ ਹੋ ਜਾਂਦੇ ਨੇ।
ਬਿਲਕੁਲ ਜੀ, ਅਸੀਂ ਤਾਂ ਹੀ ਸਾਰੇ ਜਣੇ ਇਕੱਠੇ ਹੋ ਕੇ, ਪੰਜਾਬ ਪ੍ਰਧਾਨ ਸੁਖ ਸ਼ੇਰਪੁਰ, ਸਰਪ੍ਰਸਤ ਸਾਡੇ ਲਾਡੀ ਵੀਰ ਜੀ, ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਹਾਂ ਕਿ ਇਹ ਕੰਮ ਖਰਾਬ ਹੋ ਰਿਹਾ, ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ। ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ, ਘੱਟ ਨਹੀਂ ਰਿਹਾ।
ਕੱਲ੍ਹ ਨੂੰ ਸਾਨੂੰ ਫੈਮਲੀਆਂ ਫੰਕਸ਼ਨ ਨਹੀਂ, ਇਹ ਡਰਦੀਆਂ ਮਾਰੀਆਂ ਨਹੀਂ ਬੁੱਕ ਕਰਾਉਣਗੀਆਂ ਜੀ ਵੀ ਸਾਡੇ ਕੱਲ੍ਹ ਘਰ ਘਰ ਦੇ ਵਿੱਚ ਕੱਲ੍ਹ ਨੂੰ ਲੜਾਈ ਝਗੜਾ ਹੋਊਗਾ। ਇਹ ਸਾਡੇ ਕੰਮ 'ਤੇ ਬਹੁਤ ਵੱਡਾ ਅਸਰ ਹੈ ਜੀ। ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ, ਠੀਕ ਹੈ ਜੀ। ਉਹ ਕਹਿੰਦੀ ਵੀ ਮੈਂ ਬਾਅਦ 'ਚ ਗੱਲ ਕਰੂੰਗੀ। ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਦੀ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ। ਇੱਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ। ਜੋ ਮੈਨੇਜਰ ਆ ਉਹਦੇ ਅਮਨ ਜੀ, ਠੀਕ ਆ, ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ। ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀ। ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ, ਇਕੱਲਾ ਇਕੱਲਾ ਸਾਡਾ ਮੈਂਬਰ, ਅਸੀਂ ਉਹਨੂੰ ਹਰ ਇੱਕ ਗੱਲ ਪੁੱਛੀ। ਉਹਨਾਂ ਨੇ ਇਹੀ ਗੱਲ ਕਹੀ ਹੈ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ, ਪਾਰਟੀ ਨੇ, ਠੀਕ ਹੈ ਜੀ, ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ, ਠੀਕ ਹੈ, ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ। ਦੇਖੋ, ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਕੁ ਵਾਰ ਗਾਲੀ ਗਲੋਚ ਕਰ ਲੂ ਅਤੇ ਕਿੰਨੀ ਕੁ ਵਾਰ ਉਹ ਬਰਦਾਸ਼ਤ ਕਰ ਲੂ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ।
ਕੀ ਕੋਈ ਜਿਹੜਾ ਪਰਫੋਰਮਰ ਹੁੰਦਾ, ਚਾਹੇ ਉਹ ਲੇਡੀ ਹੋਵੇ, ਚਾਹੇ ਫੀਮੇਲ ਮੇਲ ਹੋਵੇ, ਡਰਿੰਕ ਕਰਨ ਤੋਂ ਬਾਅਦ ਕੀ ਤੁਸੀਂ ਉਹਨੂੰ ਸਟੇਜ 'ਤੇ ਅਲਾਓ ਕਰਦੇ ਹੋ?
ਭਾਈ ਦੇਖੋ, ਅਸੀਂ ਨਹੀਂ ਚਾਹੁੰਦੇ, ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ। ਦੇਖੋ, ਔਰਗਨਾਈਜ਼ਰ ਸਟੇਜ 'ਤੇ ਹੁੰਦਾ, ਦੇਖੋ ਕਿੰਨੀ ਪਾਰਟੀ ਬੈਠੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ। ਔਰਗਨਾਈਜ਼ਰ ਨੂੰ ਉਸ ਬਾਰੇ ਕੁਛ ਨਹੀਂ ਪਤਾ, ਠੀਕ ਹੈ, ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ। ਦੇਖੋ, ਉਹ ਤਾਂ ਉਦੋਂ ਬਾਅਦ ਪਤਾ ਲੱਗਦਾ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਵੀ ਭਾਈ ਉਹਨੇ ਡਰਿੰਕ ਕੀਤੀ ਹੈ।
ਹੁਣ ਤੁਸੀਂ ਦੋ ਪ੍ਰਧਾਨ ਇਕੱਠੇ ਇਕੱਠੇ ਹੋਏ ਸੋ, ਕੀ ਤੁਸੀਂ ਸਿਮਰ ਸੰਧੂ ਦੇ ਖਿਲਾਫ ਕੋਈ ਸਟੈਪ ਲਓਗੇ?
ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਹਾਂ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ, ਇਨਕੁਆਇਰੀ ਕਰਕੇ, ਠੀਕ ਹੈ ਜੀ, ਕਾਰਵਾਈ ਕਰਨੀ ਚਾਹੀਦੀ ਆ। ਇੱਕ 10 ਸਕਿੰਟ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਆ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ।
ਕੋਈ ਰਿਟਨ ਕੰਪਲੇਂਟ ਦਿੱਤੀ ਜਾਊਗੀ?
ਠੀਕ ਹੈ ਜੀ,
ਰਿਟਨ ਕੰਪਲੇਂਟ ਦਿੱਤੀ ਜਾਊਗੀ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ ਖੜ੍ਹੇ ਹਾਂ ਜੀ ਅਸੀਂ।
ਹੁਣ ਪੂਰੀ ਪੰਜਾਬ ਟੀਮ ਇੱਥੇ ਖੜ੍ਹੀ ਹੈ, ਹੈ ਨਾ, 40-50 ਬੰਦਾ ਆਇਆ ਹੈ। ਅਗਰ ਕੋਈ ਆਪਣੇ ਨਾਲ ਬੈਨੀਪਾਲ ਭਾਜੀ ਜਾਂ ਲਾਡੀ ਗਿੱਲ ਭਾਜੀ ਸਹੀ ਹੈ, ਤਾਂ ਹੀ ਅਸੀਂ ਇਹਨਾਂ ਨਾਲ ਖੜ੍ਹੇ ਹਾਂ।
ਮੈਂ ਇਹ ਜਿਹੜੀ ਚੀਜ਼ ਫੇਸਬੁੱਕ 'ਤੇ ਦੇਖੀ, ਮੈਂ ਰਸਤੇ 'ਚ ਹੀ ਮੁੜ ਆਈ ਹਾਂ। ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਹੈ, SSP ma'am ਨਾਲ ਮੇਰੀ ਗੱਲ ਹੋਈ ਹੈ, ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਪਦੇ ਘਰੇ ਬੈਠੋ, ਠੀਕ ਆ। ਜਿੰਨੇ ਵੀ ਆਉਣਾ ਵਾ, ਜੋ ਵੀ ਆ, ਸੰਮਨ ਬਣ ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ, ਠੀਕ ਹੈ, ਅਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ। ਜਦੋਂ ਕਾਰਵਾਈ ਹੋਏਗੀ, ਬੰਦੇ ਆਪਾਂ ਫੜਾਂਗੇ, ਤੁਹਾਨੂੰ ਪਹਿਚਾਨਣ ਲਈ ਬੁਲਾਇਆ ਜਾਏਗਾ।
ਮੈਡਮ, ਐਲੀਗੇਸ਼ਨ ਤੁਹਾਡੇ ਤੇ ਲੱਗੇ ਕਿ ਦਾਰੂ ਪੀ ਕੇ ਤੁਸੀਂ ਸਟੇਜ ਤੇ ਚੜੇ ਹੋ, ਉਹਨਾਂ ਨੇ ਇਹ ਐਲੀਗੇਸ਼ਨ ਲਾਏ ਨੇ ਵੀ।
ਨਹੀਂ ਜੀ,
ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ।
ਠੀਕ ਹੈ, ਓਕੇ। ਜੇ ਮੈਂ ਦਾਰੂ ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਾਉਣ ਵਾਸਤੇ ਗਈ ਹਾਂ ਜੀ, ਅਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਾਉਣ ਗਈ ਹਾਂ ASI ਸਾਹਿਬ ਦੇ ਕੋਲ, ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ। ਸ਼ਾਮ ਨੂੰ ਜਦੋਂ ਗਈ ਹਾਂ, ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ, ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਉਂਦੀ ਆ, ਉਸੇ ਦਿਨ ਹੀ ਆਉਂਦੀ, ਨਾ ਕਿ ਅਗਲੇ ਦਿਨ। ਸ਼ਾਮ ਨੂੰ 4 ਵਜੇ ਗੱਲ ਹੋਈ ਆ, ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਿਖਾਉਣ ਵਾਸਤੇ, ਅਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ, ਤੁਹਾਨੂੰ ਲੱਗਿਆ? ਇਹ ਗੱਲ ਤੁਸੀਂ ASI ਸਾਹਿਬ ਕੋਲੋਂ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ।
ਚਲੋ ਹੁਣ
ਬਾਕੀ
ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ, ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਸਟੇਜ ਤੇ ਆਏ ਤੇ ਤੁਸੀਂ ਗਾਲਾਂ ਕੱਢਣ ਲੱਗ ਗਏ ਬਰਾਤੀਆਂ ਨੂੰ।
ਇੱਦਾਂ ਕਿੱਦਾਂ ਹੋ ਸਕਦਾ ਯਾਰ ਕਿ ਖਤਮ ਹੋ ਗਿਆ ਸਾਰਾ ਕੁਛ ਅਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈ ਕਿਸੇ ਨੂੰ, ਕਿੱਦਾਂ ਹੋ ਸਕਦਾ ਯਾਰ?
ਅੱਛਾ, ਹੁਣ ਮਾਮਲਾ ਦਰਜ ਹੋਇਆ, ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ, ਕੋਈ ਧਮਕੀ ਭਰਿਆ ਫੋਨ ਜਾਂ ਕੁਛ ਏਦਾਂ ਦੀ ਗੱਲ ਹੋਈ ਹੋ?
ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ।
ਤੁਸੀਂ 10 ਸਕਿੰਟ ਦੀ ਵੀਡੀਓ ਦੇਖੀ ਆ ਵੀ ਤੁਸੀਂ ਉਹਨੂੰ ਲੈ ਕੇ ਜਾ ਰਹੇ ਹੋ, ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੈਗੀ। ਜਿਹੜੀ ਸੱਚਾਈ ਆ ਅਸਲੀ ਉਹ ਹੋਰ ਆ।
ਕੀ ਸੱਚਾਈ ਹੈ ਜੀ?
ਸੱਚਾਈ ਇਹ ਆ ਜੀ, ਦੇਖੋ ਉਹ ਪਾਰਟੀ ਨੇ 2-3 ਵਾਰ ਉਹਨੂੰ ਕਹਿ ਤਾ, ਜਿਹੜਾ ਉਹ ਕਹਿੰਦੀ ਆ ਮੈਨੂੰ ਸਟੇਜ 'ਤੇ ਨੱਚਣ ਨੂੰ ਹੇਠਾਂ ਕਹਿ ਰਹੇ ਸੀ, ਨਹੀਂ ਉਹ ਗੱਲ ਨਹੀਂ ਹੋਈ। ਉਹਨਾਂ ਨੇ ਇਹ ਕਿਹਾ ਸੀ ਵੀ ਸਟੇਜ ਤੋਂ ਚਲੇ ਜਾਓ, ਵੀ ਆਪਣੀ ਪੇਮੈਂਟ ਲਓ ਮੈਡਮ ਜੀ, ਅਸੀਂ ਤੁਹਾਡੇ ਤੋਂ ਕੰਮ ਨਹੀਂ ਕਰਾਉਣਾ, ਤੁਸੀਂ ਘਰੇ ਚਲੇ ਜਾਓ।
ਕਿਉਂ ਕਿਹਾ ਸੀ ਉਹਨਾਂ ਨੂੰ ਵੀ ਕੰਮ ਨਹੀਂ ਕਰਾਉਣਾ? ਕੀ ਗੱਲ ਕਰ?
ਪਤਾ ਕੀ ਗੱਲ ਆ, ਉੱਥੇ ਥੋੜ੍ਹੀ ਜਿਹੀ ਉਹਨਾਂ ਦੀ ਆਪਸ ਵਿੱਚ ਅਣਬਣ ਹੋ ਗਈ ਸੀ, ਉਹਦਾ ਕੰਮ ਨਹੀਂ ਉਹਨਾਂ ਨੂੰ ਅਨਫਿਟ ਰਿਹਾ ਅਤੇ ਥੋੜ੍ਹਾ ਜਿਹਾ ਪਤਾ ਨਹੀਂ ਡਰਿੰਕ ਕੀਤੀ ਹੋਈ ਸੀ, ਪਤਾ ਨਹੀਂ ਨਹੀਂ ਕੀਤੀ ਹੋਈ ਸੀਗੀ, ਆਪਾਂ ਇਹ ਨਹੀਂ ਕਹਿ ਸਕਦੇ।
ਹੈਲੋ।
ਪਤਾ ਕੀ ਗੱਲ ਆ, ਉਹਦੇ ਵਿੱਚ ਉਹਨਾਂ ਪਾਰਟੀ ਨੇ ਉਹਨੂੰ ਕਹਿ ਤਾ ਵੀ ਤੁਸੀਂ ਘਰੇ ਜਾਓ, ਪੇਮੈਂਟ ਵੀ ਦੇ ਤੀ। ਪਾਰਟੀ ਨੇ ਬਹੁਤ ਕਿਹਾ, ਕਹਿੰਦੀ ਮੈਂ ਨਹੀਂ ਜਾਣਾ।
ਮੈਂ ਇੱਥੋਂ ਨਹੀਂ ਜਾਣਾ। ਨਹੀਂ ਜੀ, ਬੰਦ ਸੀ। ਉਹਨੇ ਪੇਮੈਂਟ ਜਾ ਕੇ ਸਿੱਧਾ ਜਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਨਹੀਂ ਜੀ, ਇਹੋ ਜਿਹਾ ਕੋਈ ਗੱਲ ਨਹੀਂ ਗੀ, ਕੋਈ ਪਾਰਟੀ ਵੱਲੋਂ ਇਹੋ ਜਿਹਾ ਕੋਈ ਕਲੇਮ ਹੈ ਹੀ ਨਹੀਂ ਗਾ। ਮੈਂ ਪਾਰਟੀ ਦੇ ਘੱਟੋ ਘੱਟ 40-50 ਫੰਕਸ਼ਨ ਲਾ ਚੁੱਕਿਆ ਪਹਿਲਾਂ।
ਹੁਣ ਤੁਸੀਂ ਸਮਰਾਲਾ ਪੁਲਿਸ ਸਟੇਸ਼ਨ ਆਏ ਹੋ, ਕੀ ਮੰਗ ਕਰਨ ਆਏ ਹੋ?
ਮੈਂ ਕਰਨਾ ਹੈ ਵੀ ਬਸ ਦੇਖੋ, ਉਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ ਵੀਡੀਓ ਦੀ। ਇਹ ਨਹੀਂ ਹੁੰਦਾ ਵੀ ਇੱਕ ਪਾਸੇ ਦੇਖ ਕੇ ਕਹਿ ਦਈਏ ਵੀ ਆਪਾਂ ਦੂਜੇ 'ਤੇ ਕਾਰਵਾਈ ਕਰਾ ਦਈਏ। ਨਹੀਂ, ਪਹਿਲਾਂ ਪੂਰੀ ਉਹਦੀ ਇਨਕੁਆਇਰੀ ਕੀਤੀ ਜਾਵੇ।
ਮੈਨੂੰ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਕ, ਜਦਕਿ ਬੈਣੀਪਾਲ ਜਿਹੜਾ ਹੋਇਆ ਵਾ, ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਢੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ। ਬੈਣੀਪਾਲ ਦਾ ਡੀਜੇ ਸੀਗਾ, ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਬੈਣੀਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ, ਉਹਦੇ ਵਿੱਚ ਜਿਹੜਾ ਦੁਲਹਾ ਦੁਲਹਨ ਸੀ, ਤੁਸੀਂ ਓਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ। ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ? ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ। ਚਲੋ ਮੈਂ ਵੈਸੇ ਤਾਂ ਦਾਰੂ ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ, ਚਲੋ ਠੀਕ ਹੈ, ਮੈਂ ਦਾਰੂ ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ, ਤੇ ਮੈਂ ਕਿਹਾ ਕਿ ਉਹ ਤੇਰੀ ਭੈਣ ਦੀ ਨਹੀਂ ਹੈਗੀ, ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਕਹੀ ਆ। ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਮਾਰਿਆ ਆ ਤੇ ਉਹ ਤੂੰ ਜਾ ਜਾ। ਮੈਂ ਆਪਦੀ ਡਿਸਰਿਸਪੈਕਟ ਕਰਕੇ ਕੇਸ ਕੀਤਾ ਆ। ਮੇਰਾ ਕੋਈ ਇਹਨਾਂ ਦੇ ਨਾਲ, ਆਰਗੇਨਾਈਜ਼ਰਾਂ ਨਾਲ, ਕਿਸੇ ਨਾਲ ਕੋਈ ਬਹਿਸ ਨਹੀਂ ਹੈਗੀ। ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ।
ਮੇਰਾ ਗਰੁੱਪ ਡੀਜੇ ਹੈ ਅਤੇ ਜਿਹੜੀ ਆ 2-3 ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਇੱਕ ਦੀ, ਇਹਦੇ ਬਾਰੇ ਆਪਾਂ ਗੱਲ ਕਰਨੀ ਹੈ। ਅਤੇ ਇਹਦੀ ਜਿਹੜੀ ਅਸਲ ਸੱਚਾਈ ਆ, ਉਹ ਵੀਡੀਓ ਇਕੱਲੀ ਸਿਰਫ ਜਿਹੜੀ 10 ਸਕਿੰਟ ਦੀ ਵੀਡੀਓ ਉਹ ਦੇਖ ਕੇ ਨਹੀਂ, ਪੂਰੀ ਵੀਡੀਓ ਦੇਖੀ ਜਾਵੇ ਅਤੇ ਰਿਕਾਰਡਿੰਗ ਕਢਾਓ ਅਤੇ ਆਪਣਾ ਪੈਲਸ ਤੋਂ, ਉਹਦੇ ਵਿੱਚ ਪੂਰਾ ਸਾਰਾ ਆਊਗਾ। ਅਤੇ ਇਹ ਕੁੜੀ ਸਟੇਜ ਦੇ ਉੱਪਰ 'ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ ਅਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ 'ਤੇ ਜਾਣ ਵਾਸਤੇ ਕਿਹਾ ਇਹਨੂੰ, ਅਤੇ ਫਿਰ ਇਹ ਥੱਲੇ ਗਈ ਨਹੀਂ। ਦੁਬਾਰਾ ਡੀਜੇ ਬੰਦ ਕਰਵਾ ਤੇ ਉਹਨਾਂ ਨੇ ਵੀ ਤੁਸੀਂ ਜਾਓ, ਤੁਹਾਡੀ ਪੇਮੈਂਟ ਵੀ ਦੇ ਤੀ। ਇਹ ਕੁੜੀ ਫਿਰ ਦੁਬਾਰਾ ਸਟੇਜ 'ਤੇ ਇਕੱਲੀ ਉੱਪਰ ਸੀਗੀ, ਡੀਜੇ ਬੰਦ ਸੀ, ਸਕਰੀਨਾਂ ਬੰਦ ਸੀਗੀਆਂ, ਕੋਈ ਕੁੜੀ ਨਹੀਂ ਸੀ ਪਿੱਛੇ, ਸਟਾਫ ਸਾਰਾ ਪਿੱਛੇ ਖੜ੍ਹਾ ਸੀ, ਮੁੰਡੇ ਵੀ ਭੰਗੜੇ ਆਏ ਅਤੇ ਕੁੜੀਆਂ ਵੀ। ਇਹ ਇਕੱਲੀ ਮਾਈਕ ਦੇ ਵਿੱਚ ਉੱਥੇ ਬੋਲ ਰਹੀ ਸੀ।
ਤੇ ਜਿਵੇਂ ਕਿ ਲੜਕੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੇਰੇ ਸੈਲਫ ਰਿਸਪੈਕਟ 'ਤੇ ਜੋ ਠੇਸ ਪਹੁੰਚੀ, ਮੈਂ ਦੁਖੀ ਹੋ ਗਈ।
ਨਹੀਂ, ਦੁਖੀ ਨਹੀਂ, ਇਹਨੇ ਡਰਿੰਕ ਵੀ ਕੀਤੀ ਹੋਈ ਸੀਗੀ। ਇਹ ਥੱਲੇ ਤੋਂ ਫਿਰ ਦੁਬਾਰਾ ਉੱਪਰ ਗਈ ਹੈ, ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ। ਉਹ ਜੋ ਗਲਾਸ ਮਾਰਿਆ ਪਾਰਟੀ ਨੇ ਅਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ, ਉਹ ਤਾਂ ਉਹਨਾਂ ਨੇ ਉੱਪਰ ਸਟੇਜ 'ਤੇ ਨੂੰ ਗਲਾਸ ਮਾਰਿਆ ਸੀਗਾ।
ਹੁਣ ਉਹਨਾਂ ਵਿੱਚ ਜੋ ਸਮਰਾਲਾ ਪੁਲਿਸ ਵੱਲੋਂ 4 ਬੰਦੇ ਮੁਕੱਦਮਾ ਦਰਜ ਕੀਤਾ, ਕੀ ਕਹਿਣਾ ਚਾਹੁੰਦੇ, ਕੀ ਇਨਸਾਫ ਦੀ ਮੰਗ ਕਰਦੇ?
ਬਿਲਕੁਲ। ਨਹੀਂ, ਉਹ ਦੇਖੋ ਪਰਚਾ ਗਲਤ ਹੋਇਆ, ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਤਿਆ ਅਤੇ ਜਿਹੜਾ ਲਾਡੀ ਗਿੱਲ ਉੱਪਰ ਸਟੇਜ ਦੇ ਉਹੀ ਲੈ ਕੇ ਆਏ ਸੀ ਇਹਨੂੰ, ਉਹੀ ਸਟੇਜ 'ਤੇ ਥੱਲੇ ਨੂੰ ਲੈ ਕੇ ਜਾ ਰਿਹਾ ਸੀਗਾ। ਇਹਨੇ ਇਹ ਵੀ ਕਿਹਾ ਮੇਰੀ ਸਪੋਰਟ 'ਚ ਕੋਈ ਨਹੀਂ ਖੜ੍ਹਿਆ, ਉਹ ਬੰਦਾ ਹੀ ਇਹਨੂੰ ਸਟੇਜ 'ਤੇ ਥੱਲੇ ਲੈ ਕੇ ਜਾ ਰਿਹਾ ਸੀਗਾ।
ਸਰ, ਇਹ ਵੀਡੀਓ ਵਾਇਰਲ ਹੋਈ ਹੈ ਤਾਂ ਉਹ ਸ਼ਰਾਰਤ ਲੱਗ ਰਹੀ ਹੈ, ਕਿਵੇਂ ਲੱਗ ਰਿਹਾ?
ਨਹੀਂ, ਇਹ ਸ਼ਰਾਰਤ ਹੈ, ਪਤਾ ਨਹੀਂ ਇਹਨੇ ਫੇਮ ਲੈਣ ਵਾਸਤੇ ਇਹ ਕੀਤਾ, ਇਹਨੂੰ ਦੇਖੋ, ਇਹਨੂੰ ਪਤਾ, ਇਹ ਇਨਕੁਆਰੀ ਹੋਣ ਤੋਂ ਬਾਅਦ ਪਤਾ ਲੱਗੂਗਾ ਇਹਨੇ ਕੀ ਕੀਤਾ।
ਜਿਵੇਂ Entertainment ਗਰੁੱਪ ਹੁੰਦੇ ਨੇ, ਕਿ ਤੁਸੀਂ ਵੀ ਕੋਈ ਹੋਰ ਕੋਈ ਸਟੈਪ ਚੱਕੋ?
ਨਹੀਂ, ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ, ਇੰਨੀਆਂ ਕੁੜੀਆਂ ਆਪਣੇ ਕੋਲ ਕੰਮ ਕਰਦੀਆਂ ਨੇ, ਮੁੰਡੇ ਕੁੜੀਆਂ, ਕਦੀ ਕਿਸੇ ਦੀ ਕੋਈ ਸ਼ਿਕਾਇਤ ਨਹੀਂ, ਨਾ ਕੋਈ ਕੁੜੀ ਇੱਦਾਂ ਕਰਦੀ, ਕੋਈ ਪਾਰਟੀ ਇੱਦਾਂ ਨਹੀਂ ਕਹਿੰਦੀ ਵੀ ਥੱਲੇ ਆਓ। ਇਹ ਬਿਲਕੁਲ ਗਲਤ ਹੈ। ਇਹ ਆਪ ਉੱਪਰੋਂ ਇਸ਼ਾਰੇ ਕਰ ਰਹੀ ਸੀ ਗਲਤ ਤੇ ਇਹਦਾ ਕਸੂਰ ਹੈ ਸਾਰਾ।
ਮੈਂ ਬਾਹਰ ਲਾ ਲਓ ਜਰਾ।
ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜ੍ਹੀ ਜੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਹਾਂ। ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ?
ਹੁਣ ਤੁਸੀਂ ਉਹਨਾਂ ਦੇ ਦਾਅਵਾ ਰੱਦ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਸੀ।
ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ। ਔਰ ਉਸੇ ਦਿਨ ਮੈਂ ASI ਸਾਹਿਬ ਕੋਲੋਂ ਰਿਪੋਰਟ ਲਿਖਾਉਣ ਜਾਂਦੀ ਹਾਂ। ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਉਣ ਜਾਂਦਾ ਹੈ ਜੀ?
ਤੁਸੀਂ ਜੋ ਆਡੀਓ ਸੁਣਾਉਣ ਲੱਗੇ ਕੋਈ ਦਿਖਾਉਣ ਲੱਗੇ ਸੀਗੇ,
ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ, ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ, ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ 'ਚ ਆਈ ਹੋਈ ਆ।
ਸੁਣਾ ਦਿਓ।
ਦੇਖੋ ਜੀ,
ਉੱਥੇ ਹੀ ਸਾਹਮਣੇ ਕਰ, ਮਾਈਕ ਦੇ ਕੋਲ ਕਰ ਲਓ।
ਮਾਈਕ ਤੇ ਕਰ ਲਓ, ਨੀਚੇ ਮਾਈਕ ਤੇ ਕਰ ਲਓ।
ਓਕੇ,
ਜਦੋਂ ਨਾਲੇ ਇਹਨੂੰ ਇਹਨਾਂ ਨੇ ਵੀਡੀਓ।
ਇੱਕ ਮਿੰਟ, ਇੱਕ ਮਿੰਟ,
ਇਹ ਜੀ ਰਹੀ ਜੀ, ਉਹਦਾ ਨਾਮ ਸੀਗਾ ਅਲੀਸ਼ਾ,
ਇਹ ਕਦੋਂ ਦੀ ਆਡੀਓ ਹੈ ਜੀ ਤੁਹਾਡੇ ਨਾਲ?
ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉੱਥੇ, ਠੀਕ ਹੈ।
ਤੁਸੀਂ ਨਾਲ ਨਾਲ ਖੋਲਦੇ ਰਹੋ ਤਾਂ ਕਿ ਆਪਾਂ ਚੱਲਦਾ ਪਿਆ।
ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ
ਹਾਂਜੀ,
ਇਹ ਜਿਹੜੇ ਉਹ ਆਰਟਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਨੇ
ਤੇ ਉਹਨਾਂ ਨਾਲ ਪ੍ਰਧਾਨ ਪ੍ਰਧੂਨ ਕੁਛ ਨਹੀਂ, ਆਪ ਹੀ ਪ੍ਰਧਾਨ ਬਣੇ ਹੋਏ ਨੇ। ਕਿਹਨਾਂ ਨੇ ਬਣਾਇਆ ਇਹਨਾਂ ਨੂੰ ਪ੍ਰਧਾਨ?
ਇੱਕ ਸੁਣਾ ਦਿਓ ਆਡੀਓ ਕੀ ਹੈਗੀ ਹੈ।
ਆਡੀਓ ਸੁਣਾ ਦਿਓ,
ਕਦੋਂ ਦੀ ਆਡੀਓ ਨਾਲੇ ਇਹ ਵੀ
ਇੱਕ ਮਿੰਟ
ਮਾਈਕ ਦੇ ਅੱਗੇ ਕਰਕੇ।
ਦੱਸ ਦਿਓ।
ਸਾਈਲੈਂਟ ਹੋ ਜਾਓ।
ਇਹ 2-3 ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀਗੀ। ਮੈਨੂੰ ਜਦੋਂ ਫਰੈਂਡ ਡੀਜੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ, ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ। ਇਹ ਹੁਣ ਚਲੋ ਮੈਂ ਇਹ ਵੀ ਮੁੱਦਾ ਛੇੜ ਦਿੰਦੀ ਹਾਂ, ਜੇ ਇਹਨਾਂ ਨੇ ਛੇੜਿਆ ਨਾ ਹੁਣ।
ਤੁਸੀਂ ਪਹਿਲਾਂ ਇੱਕ ਮਿੰਟ ਆਡੀਓ ਸੁਣਾ ਦਿਓ,
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਆਉਂਦੀ ਹੈ। ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ।
ਬਸ
ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਇਹ ਉਹੀ ਕੁੜੀ ਮੈਨੂੰ ਦੁਆਵਾਂ ਦੇ ਰਹੀ ਹੈ।
ਕੀ ਕਹਿ ਰਹੇ? ਇੱਕ ਸ਼ਬਦ ਤੁਸੀਂ ਬੋਲ ਦਿਓ, ਕੀ ਕਹਿ ਰਹੇ?
ਦੁਬਾਰਾ ਦੁਬਾਰਾ ਲਗਾ ਦਿਓ, ਦੁਬਾਰਾ ਲਾ
ਦੁਬਾਰਾ ਸੁਣਾ ਦਿਓ,
ਉਹ ਕਹਿ ਰਹੀ ਆ ਪੁੱਤ ਤੂੰ ਆਪਦਾ,
ਦਿਓ, ਕੈਮ ਮਾਈਕ ਦੇ ਅੱਗੇ ਮਾਈਕ।
ਦੁਬਾਰਾ ਇੱਕ ਵਾਰੀ ਦੁਬਾਰਾ ਸੁਣਾ ਦਿਓ ਮਾਈਕ।
ਨਹੀਂ, ਤੁਸੀਂ ਬੋਲ ਦਿਓ, ਕੋਈ ਗੱਲ ਨਹੀਂ।
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਆਉਂਦੀ ਹੈ। ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਠੀਕ ਹੈ ਜੀ।
ਕੀ ਕਹਿ ਰਹੇ? ਇੱਕ ਸ਼ਬਦ ਤੁਸੀਂ ਬੋਲ ਦਿਓ।
ਉਹ ਇਹ ਗੱਲ ਕਹਿ ਰਹੇ ਨੇ, ਮੈਨੂੰ ਜਦੋਂ ਫਰੈਂਡ ਡੀਜੇ ਵਾਲਿਆਂ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ, ਹੁਣ ਮੈਂ ਸਿੱਧਾ ਫਰੈਂਡ ਡੀਜੇ ਨਕੋਦਰ ਦਾ ਹੀ ਨਾਮ ਲਵਾਂਗੀ, ਠੀਕ ਆ। ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ, ਹੁਣ ਇਹ ਮੇਰੀਆਂ ਵੈਸਟਰਨ ਸ਼ੋਜ਼ ਦੀਆਂ ਫੋਟੋਆਂ ਪਾ ਰਹੇ ਨੇ ਕਿ ਮੈਂ ਐਡੀ ਸੱਚੀ ਸਵਿਤਰੀ ਨਹੀਂ ਹੈਗੀ। ਹਾਂ, ਮੈਂ ਵੈਸਟਰਨ ਸ਼ੋਅ ਤੋਂ ਕੰਮ ਸ਼ੁਰੂ ਕੀਤਾ ਸੀ। ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ, ਜਿਸ 'ਚ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ, ਤੇ ਹਰ ਡਰੈਸ ਦਾ, ਹਰ ਮਾਡਲ ਦਾ, ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਉਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਉਣੇ ਪੈਂਦੇ ਆ, ਤੇ ਕਲਚਰ 'ਚ ਮੈਂ ਪੂਰੇ ਪਾਉਂਦੀ ਹਾਂ ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ, ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਉਣੇ, ਰਾਈਟ ਨਾ?
ਜੇ ਤੁਸੀਂ ਫਰੈਂਡਸ ਡੀਜੇ ਨਕੋਦਰ ਦੀ ਗੱਲ ਕਰਦੇ ਹੋ, ਤੁਹਾਡੀ ਵੀਡੀਓ ਵੀ ਉੱਥੇ ਹੀ ਵਾਇਰਲ ਹੋਈ ਹੈ ਮੇਨ ਅਸਲ ਦੇ ਵਿੱਚ, ਜੋ ਉਹਨਾਂ ਨੇ ਪੇਜ ਤੇ ਆਪਣੇ ਪਾਈ ਸੀ।
ਤੇ ਇਹ ਫਰੈਂਡ ਡੀਜੇ ਨਕੋਦਰ ਦੀ ਜੀ ਨਹੀਂ, ਕਿਹੜੀ ਵੀਡੀਓ?
ਹਾਂ, ਜਿਹੜੀ ਉਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਸਭ ਪਾਸੇ ਗਈ ਹੈ।
ਲੜਾਈ ਦੀ ਉਹ ਵੀਡੀਓ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਨਾ ਮਾਝਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ, ਉਹ ਇਹਨਾਂ ਦੇ ਸਟੇਜ 'ਤੇ ਮੇਰੀ ਵਾਇਰਲ ਹੋਈ ਸੀਗੀ।
ਹਾਂ, ਉਹ ਵੀ ਫਰੈਂਡਸ ਡੀਜੇ ਨੇ ਕੀਤੀ ਸੀ ਸ਼ੇਅਰ।
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ, ਬੇਟਾ ਤੂੰ ਸਾਡੇ ਨਾਲ ਕੰਮ ਕਰ ਲੈ। ਮੈਂ ਇੱਕ ਬੰਦੇ ਕੋਲ, ਲਾਡੀ ਭਾਜੀ ਕੋਲ ਕੰਮ ਕਰਦੀ ਸੀ। ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ, ਕਦੀ ਕੁਛ ਦੇਣੇ, ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ। ਚਲੋ ਠੀਕ ਆ, ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ, ਠੀਕ ਆ ਨਾ? ਓਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ, ਠੀਕ ਆ ਨਾ? ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ, ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ, ਠੀਕ ਹੈ, ਸੋਢੀ ਕੋਲ ਚਲੀ ਗਈ, ਫਰੈਂਡ ਡੀਜੇ ਨਕੋਦਰ ਕੋਲ। ਇਹਨਾਂ ਕੋਲ 3-4 ਸਾਲ ਮੈਂ ਕੰਮ ਕੀਤੇ ਆ, 3-4 ਸਾਲ ਕੰਮ ਕੀਤਾ, ਇਹਨਾਂ ਨੂੰ ਕਮਾ ਕੇ ਦਿੱਤਾ। ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਹੋ ਬਦਨਾਮ ਕਰਨ। ਉੱਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ।
ਹੂੰ।
ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ, ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਆ, ਫਿਰ ਅੱਛਾ ਠੀਕ ਆ, ਫਿਰ ਮੈਂ ਬਿਮਾਰ ਹੋ ਗਈ।
ਹਾਂਜੀ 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 ਕੰਚਨ।
ਮੈਂ ਤੁਸੀਂ ਅੰਤ ਦੇ ਵਿੱਚ ਦੱਸ ਦਿਓ ਕਿ ਸਾਰੇ ਤੁਸੀਂ ਇਲਜ਼ਾਮਾਂ ਨੂੰ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ, ਮੇਰੀ ਮੰਗ ਉਹੀ ਆ ਕਿ ਮੇਰੇ ਸੰਬੰਧ ਜਦੋਂ ਘਰੇ ਆ, ਮੈਂ ਸੰਬੰਧ ਦੀ ਵੇਟ ਕਰਦੀ ਪਈ ਆ, ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ, ਮੈਂ ਉਹ ਬੰਦਿਆਂ ਨੂੰ ਪਹਿਚਾਨਾ। ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ।
ਇੱਕ ਲਾਸਟ ਵਾਰ, ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀਗੇ, ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ?
ਹਾਂਜੀ, ਮੈਨੂੰ ਕਿਸੇ ਦਾ ਫੋਨ ਆਇਆ ਵਾ, ਇੱਕ ਮਿੰਟ ਰੁਕੋ, ਮੈਨੂੰ ਕਿਸੇ ਦਾ ਕਾਲ ਆਇਆ ਵਾ, ਮੇਗਾ ਮੂਗਾ ਕਰਕੇ, ਪਤਾ ਨਹੀਂ ਕੌਣ ਸੀ, ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾਂ ਐਦਾਂ ਕਰਕੇ।
ਖਤਮ ਹੋ ਗਿਆ। ਕੀ ਕਹਿੰਦੇ ਕੀ ਸੀ?
ਤੇ ਮੈਂ ਕਿਹਾ ਕਿ ਫਿਰ ਮੈਂ ਹਾਈਪਰ ਹੋ ਗਈ, ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ। ਤੇ ਫਿਰ ਵੀ ਮੇਰੇ ਦਿਮਾਗ 'ਚ ਸੋਚਿਆ, ਮੈਂ ਕਿਹਾ ਕਿ ਮੈਂ ਕਿਉਂ ਸਫਾਈਆਂ ਦਿੰਦੀ ਫਿਰਾਂ, ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ, ਪਰਚਾ ਦਰਜ ਹੋ ਗਿਆ ਆ, ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ,
ਹੂੰ।
ਚਲੋ ਤੁਸੀਂ ਗਏ ਸੀ ਉੱਥੇ, ਗੱਲ ਹੋਈ?
ਠੀਕ ਆ? ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀ ਹਾਂ ਮੈਂ, ਠੀਕ ਆ? ਔਰ ਦੂਜਾ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ 2-2 ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ, ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਤੁਸੀਂ
ਤੇ ਤੁਸੀਂ
ਮੇਰੇ ਵਰਗੀਆਂ ਕੁੜੀਆਂ ਦੀਆਂ, ਮੇਰੇ ਵਰਗੀਆਂ ਕੁੜੀਆਂ ਦੀਆਂ।
ਫਿਰ ਰਸਤੇ 'ਚ ਵਾਪਸ ਆਏ ਹੋ?
ਤੁਸੀਂ ਰਸਤੇ 'ਚੋਂ ਵਾਪਸ ਆਏ ਹੋ?
ਮੈਂ ਰਸਤੇ 'ਚ ਵਾਪਸ ਆ ਗਈ ਸੀ।
ਚਲੋ।
ਇੱਕ ਉਹਨਾਂ ਦਾ ਲਾਸਟ ਇੱਕ ਐਲੀਗੇਸ਼ਨ ਇੱਕ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ, ਕੱਪੜੇ, ਤੁਸੀਂ ਜਿਹੜੀ ਗੱਲ ਕੀਤੀ ਆ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ ਹੁੰਦਾ।
ਹਾਂਜੀ, ਹਾਂਜੀ, ਬਿਲਕੁਲ ਨਹੀਂ ਮਿਲਦੇ।
ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਅੱਜ, ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ, ਮੇਕਅਪ ਸਾਡਾ ਆਪਣਾ ਹੁੰਦਾ ਜੀ, ਜਿਹੜੇ ਉੱਥੇ ਚੇਂਜਿੰਗ ਰੂਮ ਵਗੈਰਾ ਅਸੀਂ ਆਪਣੇ ਲੈ ਕੇ ਜਾਂਦੇ ਹਾਂ, ਆਪਣਾ ਸਟਾਫ ਲੈ ਕੇ ਜਾਂਦੇ ਨਾਲ, ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ।
ਕਿੱਦਾਂ ਕਿੱਦਾਂ ਕਿੱਦਾਂ? ਓਕੇ, ਹਾਂਜੀ, ਅੱਛਾ ਸਾਡਾ ਹੁੰਦਾ, ਓਕੇ ਠੀਕ ਹੈ। ਤੇ ਜਦੋਂ 2-3 ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ, ਉਦੋਂ ਕੀ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ?
ਹਾਂਜੀ ਹਾਂਜੀ।
ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ, ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ, ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ, ਭੁੱਖੀਆਂ ਬਿਠਾਈ ਰੱਖਦੇ ਸੀ। ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ, ਰਿਸੋ ਰਿਸ ਦੂਜੀ ਨੇ ਲੈ ਲਿਆ, ਰਿਸੋ ਰਿਸ ਤੀਜੀ ਨੇ ਲੈ ਲਿਆ, ਭੇਡ ਚਾਲ ਜਿਹਨੂੰ ਕਹਿੰਦੇ ਆ, ਲੈ ਲਿਆ ਸਾਰਿਆਂ ਨੇ।
ਮੈਂ ਅਗਲਾ ਕੈਰੀਅਰ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਤੁਹਾਡੇ ਖਿਲਾਫ ਹੀ ਬਹੁਤ ਸਾਰੇ ਗਰੁੱਪ ਹੋ ਗਏ ਨੇ, ਕੀ ਤੁਹਾਡੇ ਸਪੋਰਟ 'ਚ ਕੋਈ ਹੈਗਾ ਵਾ? ਇਹ ਕੀ ਹਾਂ, ਅਗਲਾ ਹੁਣ ਤੁਹਾਡਾ ਕੀ ਸਟੈਪ?
ਤੁਹਾਡੀਆਂ ਅੱਖਾਂ 'ਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਆ, ਮਨ ਤੁਹਾਡਾ ਵੀ ਭਾਵੁਕ ਲੱਗ ਰਿਹਾ।
ਜ਼ਬਰਦਸਤੀ ਰਵਾਣਾ
ਨਹੀਂ ਨਹੀਂ, ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ।
ਨਹੀਂ, ਹੁਣ ਅਗਲੇ ਤੁਸੀਂ ਕੀ ਸੋਚਿਆ ਅੱਗੇ, ਕਿਉਂਕਿ ਅਗਲਾ ਤੁਹਾਡਾ ਭਵਿੱਖ ਬਾਰੇ ਵੀ ਆ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ।
ਮੈਂ ਉਸ ਬੰਦੇ ਤੋਂ ਤਾਂ ਦੇਖੋ, ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਲੈਣਾ ਦੇਣਾ ਹੈ ਹੀ ਨਹੀਂ ਸੀ। ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ, ਉਹ ਤਾਂ ਸਾਰਿਆਂ ਨੇ ਦੇਖਿਆ ਹੀ ਵੀਡੀਓ 'ਚ ਕਿੰਨੀ ਕੁ ਸਿਕਿਉਰਿਟੀ ਸੀ, ਕਿੰਨੀ ਕੁ ਨਹੀਂ ਸੀ, ਠੀਕ ਆ। ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ, ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ, ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ।